ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਇੱਕ ਨਾ ਬਹੁਤ ਬਾਈ ਪੁੱਛਦੇ ਨੇ ਵੀ ਤਾਜ਼ੀਆਂ ਮੱਝਾਂ ਸਾਡੀਆਂ ਦੁੱਧ ਕਿਵੇਂ ਚੱਲਣ, ਕੀ ਕਰੀਏ, ਵੀ ਸਾਡੇ ਡੰਗਰ ਦੁੱਧ ਨਹੀਂ ਵੱਧਦੇ ਜਾਂ ਥੋੜਾ ਟਾਈਮ ਦੁੱਧ ਦੇ ਕੇ ਭੱਜ ਜਾਂਦੇ ਨੇ, ਵੀ ਇਹਦਾ ਕੀ ਹੱਲ ਕਰੀਏ। ਇਹਦਾ ਹੱਲ ਇੱਕ ਹੈ ਬਾਈ, ਦੇਖਾ ਅਸੀਂ ਵੀ ਪਹਿਲਾਂ ਬਹੁਤ ਐਵੇਂ ਠੋਕਰਾਂ ਖਾਧੀਆਂ ਨੇ। ਜਦੋਂ ਤੁਹਾਡੀ ਮੱਝ ਤਾਜ਼ੀ ਸੂੰਦੀ ਹੈ, ਉਹਨੂੰ ਬਹੁਤ ਜ਼ਰੂਰੀ ਹੈ ਇੱਕ ਚੀਜ਼, ਇੱਕ ਤਾਂ ਜੈਲ, ਇੱਕ ਬਰੋਟੋਨ, ਇੱਕ ਐਨਾਬਲਾਈਟ। ਇਹ ਤੁਸੀਂ ਤਿੰਨ ਤਾਂ ਜੈਲਾਂ ਪੈਣੀਆਂ ਬਹੁਤ ਜ਼ਰੂਰੀ ਨੇ, ਜਿਹੜੀਆਂ 300 ਗ੍ਰਾਮ ਵਾਲੀਆਂ ਨੇ। ਜੇ 700-800 ਗ੍ਰਾਮ ਵਾਲੀ ਜੈਲ ਪਵਾਉਣੀ ਹੈ ਸਪੀਡ ਅਪ, ਤਾਂ ਦੋ ਬਹੁਤ ਨੇ, ਅੱਧੀ ਪਿਆਉਣੀ ਆ ਉਹ ਇੱਕ ਵਾਰੀ, ਚਾਰ ਡੰਗ ਪਿਆਉਣੀ ਪਊਗੀ। ਤੇ ਉਹ ਜੈਲਾਂ ਇੰਨੀਆਂ ਕੁ ਜ਼ਰੂਰੀ ਨੇ ਤੁਰਤ ਤਾਜ਼ੇ ਸੂਏ ਪਸ਼ੂ ਨੂੰ, ਜਿਵੇਂ ਅੱਜ ਸੂ ਪਿਆ ਕੱਲ੍ਹ ਨੂੰ ਦੇ ਦਿਓ। ਲਗਾਤਾਰ 4-5 ਦਿਨ ਇਹ ਜੈਲਾਂ ਦਿਓ, 4-5 ਦਿਨ ਬਰੋਟੋਨ ਦਿਓ। ਬਰੋਟੋਨ ਭੁੱਖ ਵਾਸਤੇ ਤੇ ਲੀਵਰ ਵਾਸਤੇ ਹੈ, ਐਨਾਬਲਾਈਟ ਤਾਕਤ ਵਾਸਤੇ, ਐਨਰਜੀ ਵਾਸਤੇ, ਜਾਨ ਵਾਸਤੇ ਹੈ, ਤੇ ਜਿਹੜੀ ਜੈਲ ਹੈ ਉਹ ਘਾਟਾਂ ਵਾਧਾਂ ਪੂਰੀਆਂ ਕਰਨ ਵਾਸਤੇ। ਜਦੋਂ ਤੁਹਾਡਾ ਪਸ਼ੂ ਤਾਜ਼ਾ ਸੂਇਆ ਇੱਕ ਵਾਰੀ ਸਰੀਰ ਤੋੜਦਾ, ਇੱਕ ਵਾਰੀ ਟੁੱਟ ਕੇ ਖਤਮ ਹੁੰਦਾ। ਹੁਣ ਆਹ ਮੈਸਾਂ ਤਾਜ਼ੀਆਂ ਸੂਈਆਂ ਨੇ ਦੋ, ਇੱਕ ਵਾਰੀ ਇਹ ਜਮੀ ਬੁੱਝਦੀਆਂ ਨੇ। ਜਿਹੜੀਆਂ ਮੈਸਾਂ ਜਮੀ ਬੁੱਝਣਗੀਆਂ, ਦੁੱਧ ਵੀ ਉਹੀ ਵਧਣਗੀਆਂ, ਆਹ ਹੱਡ ਉੱਚਾ ਹੋਊਗਾ, ਉਹ ਮੈਸਾਂ ਦੁੱਧ ਵਧਣਗੀਆਂ ਵਧਣਗੀਆਂ। ਹੁਣ ਆਪਣੇ ਕੋਲੇ ਆਹ ਦੋਏ ਮੱਝਾਂ ਰਹਿ ਗਈਆਂ, ਬਾਕੀ ਸਾਰੀਆਂ ਵਿਕ ਗਈਆਂ ਤੀਆਂ। ਤੇ ਇਹਨਾਂ ਨੂੰ ਹੁਣ ਆਪਾਂ ਅੱਜ ਚਾਲੂ ਕਰਿਆ ਜੈਲਾਂ, ਐਨਾਬਲਾਈਟ ਤੇ ਬਰੋਟੋਨ। ਇਹਨਾਂ ਨੂੰ ਦੁੱਧ ਤਿਆਰ ਕਰਕੇ ਆਪਾਂ ਫੇਰ ਵੇਚਾਂਗੇ। ਇਹ ਝੋਟੀਆਂ ਦੋਏ ਨੇ। ਤੇ ਦੂਜਾ ਨੰਬਰ, ਜਿਵੇਂ ਹੁਣ ਪਸ਼ੂ ਦਾ ਤੁਰਤ ਦਾ ਸੂਇਆ ਇੱਕ ਵਾਰੀ ਟੁੱਟ ਜਾਂਦਾ, ਫਿਰ ਇਹ ਸਮਾਨ ਸਾਰਾ ਕੁਝ ਪੂਰਾ ਕਰ ਦਿੰਦਾ, ਲੀਵਰ ਵੀ ਸਹੀ ਹੋ ਜਾਂਦਾ, ਭੁੱਖ ਸਹੀ ਲੱਗ ਜਾਂਦਾ ਖਾਣ। ਤੇ ਚਾਚਾ ਆ ਦੇਖੀ ਮਾੜਾ ਜਿਹਾ ਥੱਲੇ ਡਿੱਗਿਆ ਕਟੜਾ ਜਿਹਾ ਆ ਇੱਧਰ ਬੋਦੀ ਦਾ ਬਾਪੂ। ਤੇ ਉਦੋਂ ਬਾਅਦ ਇਹ ਮੱਝ ਸਾਰਾ ਕੁਝ ਆਪਦਾ ਪੂਰਾ ਕਰ ਜਾਂਦੀ ਹੈ, ਗਲੂਕੋਸ ਵਗੈਰਾ ਜੈਲਾਂ ਜੁੱਲਾਂ ਨਾਲ ਸਾਰੀ ਘਾਟ ਵਾਧ ਪੂਰੀ ਹੋ ਜਾਂਦੀ ਹੈ। ਫਿਰ ਤੁਹਾਡੇ ਪਸ਼ੂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ 1% ਵੀ, ਪੂਰਾ ਸੂਆ। ਉਦੋਂ ਬਾਅਦ ਇਹ ਪਿਆ ਕੇ ਫਿਰ ਤੁਸੀਂ ਗੁੜ ਦੇ ਕਾੜ੍ਹੇ ਚਾਲੂ ਕਰੋ। ਤੀਜੇ ਦਿਨ ਗੁੜ ਦੇ ਕਾੜ੍ਹੇ ਚਾਲੂ ਕਰ ਦਿਓ। 2 ਲੀਟਰ ਪਾਣੀ 'ਚ 1 ਕਿਲੋ ਗੁੜ ਪਾ ਲਓ, ਪੌਣਾ ਪਾ ਲਓ, ਅੱਧੀ ਕਿਲੋ ਪਾ ਲਓ, ਉਹੋ ਜਿਹੇ ਹਿਸਾਬ ਨਾਲ ਪਾਣੀ ਪਾ ਲਓ, ਉਬਾਲ ਕੇ ਚੰਗੀ ਤਰ੍ਹਾਂ ਉਹਦੇ 'ਚ ਵੜੇਵਿਆਂ ਦੀ ਖਲ ਡੇਗ ਲਓ, ਉਹਦੇ ਨਾਲ ਪਸ਼ੂ ਖਾ ਲੈਂਦਾ, ਵਧੀਆ ਖਾ ਲੈਂਦਾ। ਤੇ ਜਦੋਂ ਤੁਸੀਂ ਜੈਲਾਂ ਬਰੋਟੋਨ ਸਹੀ ਦੇਣ ਲੱਗ ਗਏ, ਮੈਂਸ ਨੂੰ ਭੁੱਖ ਲੱਗੂਗੀ, ਐਟੋਮੈਟਿਕ ਉਹ ਕਾੜ੍ਹਾ ਵੀ ਚੱਕੂ, ਐਟੋਮੈਟਿਕ ਉਹ ਖਲ ਵੀ ਖਾਊ, ਐਟੋਮੈਟਿਕ ਉਹ ਦਾਣਾ ਵੀ ਖਾਊ। ਆਪਾਂ ਕੀ ਕਰਦੇ ਹਾਂ, ਤੁਰਤ ਦੀ ਸੂਈ ਮੈਂਸ ਹੁੰਦੀ ਹੈ, ਉਹਨੂੰ ਨਾਲ ਦੀ ਨਾਲ ਦਾਣਾ ਡੇਗਣ ਲੱਗ ਜਾਣਾ।
ਜਦੋਂ ਨਾਲ ਦੀ ਨਾਲ ਕੱਲਾ ਦਾਣਾ ਡੇਗਣ ਲੱਗ ਜਾਂਦਾ, ਉਹਦੇ ਨਾਲ ਪਸ਼ੂ ਨਕਤੌੜੀ ਆ ਜਾਂਦੀ ਹੈ, ਖਾਣੋਂ ਹਟ ਜਾਂਦਾ ਹੈ, ਕਿਉਂ ਲੀਵਰ ਫੈਟੀ ਹੋ ਜਾਂਦਾ ਹੈ, ਘਾਟਾਂ ਵਾਧਾਂ ਆ ਜਾਂਦੀਆਂ ਨੇ, ਉਹ ਫਿਰ ਤੁਹਾਡਾ ਪਸ਼ੂ ਰੁਕ ਜਾਂਦਾ ਹੈ, ਦੁੱਧ ਨਹੀਂ ਚੱਲਦਾ, ਫਿਰ ਮੁੜ ਕੇ ਉਹ ਤਾਵੇ ਨਹੀਂ ਆਉਂਦਾ, ਬਸ ਖਰਾਬ ਹੀ ਹੋ ਜਾਂਦਾ। ਤੇ ਮੇਰੀ ਇਹੀ ਬੇਨਤੀ ਹੈ ਵੀ ਜੈਲਾਂ, ਬਰੋਟੋਨ, ਐਨਾਬਲਾਈਟ ਜਿਹੜਾ ਹੈਗਾ ਇਹ ਤਾਂ ਜ਼ਰੂਰੀ 101% ਹੈ। ਤੇ ਗੁੜ ਦਾ ਕਾੜਾ ਤੇ ਵੜੇਵਿਆਂ ਦੀ ਖਲ, ਇਹ 20 ਦਿਨ ਲੇਪੀ ਕਣਕ ਦੀ, ਇਹ ਚਲਾਓ। ਉਦੂੰ ਬਾਅਦ ਇਹਦੇ 'ਚ ਤੁਸੀਂ ਮਿਸ਼ਰੀ, ਚਿੱਟਾ ਜੀਰਾ, ਗੁਲਾਕੰਦ, ਇਹ ਚੀਜ਼ਾਂ ਵੀ ਪਾ ਸਕਦੇ ਹੋ। ਇਹਦੇ ਨਾਲ ਅੰਦਰੋਂ ਸਾਫ਼ ਹੋਊਗਾ। ਚੱਕ ਚਾਚਾ, ਕੋਈ ਗੱਲ ਨਹੀਂ। ਇਹਦੇ ਨਾਲ ਅੰਦਰੋਂ ਸਾਫ਼ ਹੋਊਗਾ ਜਮਾਂ। ਜਦੋਂ ਅੰਦਰੋਂ ਸਾਫ਼ ਹੋ ਗਿਆ ਮੱਝ ਤੁਹਾਡੀ, ਨਾ ਫਿਰ ਤੁਹਾਨੂੰ ਸੂਣ 'ਚ ਅੱਗੇ ਗੱਭਣ 'ਚ ਦਿੱਕਤ ਆਊਗੀ, ਨਾ ਤੁਹਾਨੂੰ ਦੁੱਧ ਦੇਣ 'ਚ ਕੋਈ ਮੱਝ ਦੀ ਦਿੱਕਤ ਆਊਗੀ। ਤੇ ਮੱਝ ਖਾਊਗੀ ਵੀ ਪ੍ਰੋਪਰ, ਦੁੱਧ ਵੀ ਪ੍ਰੋਪਰ ਦਊਗੀ, ਡੰਗ ਟੂ ਡੰਗ ਧਾਰ ਸਹੀ ਮਿਲੂਗੀ ਤੇ ਮਗਰ ਬੱਚੇ ਵੀ ਐ ਤੰਦਰੁਸਤ ਹੋਣਗੇ। ਤਾਂ ਇਹੀ ਮੇਰੀ ਬੇਨਤੀ ਹੈ ਵੀ ਤਾਜ਼ੀਆਂ ਸੂਈਆਂ ਮੱਝਾਂ ਨੂੰ ਆਹੀ ਹੱਲ ਆ ਇੱਕ 100 ਚੋਂ 101%। ਤੇ ਨੰਬਰ ਦੂਜਾ, ਇੱਕ ਵੀਡੀਓ ਬਹੁਤ ਚੱਲ ਰਹੀ ਹੈ, ਬਹੁਤ ਵਾਇਰਲ ਹੋ ਰਹੀ ਹੈ। ਉਹ ਵੀਡੀਓ ਐ ਵਾਇਰਲ ਹੋ ਰਹੀ ਹੈ, ਕਹਿੰਦੇ ਵੀ ਬਰਸੀਨ ਨਾ ਮੱਝਾਂ ਨੂੰ ਪਾਓ ਤੂੜੀ 'ਚ ਰਲਾ ਕੇ। ਚਲੋ ਆਪਣੇ ਬਹੁਤ ਸਤਿਕਾਰਯੋਗ ਨੇ ਡਾਕਟਰ, ਉਹ ਬਹੁਤ ਤਕੜੇ ਨੇ। ਪੜ੍ਹਾਈ ਤਾਂ ਬਹੁਤ ਕੁਝ ਕਹਿੰਦੀ ਹੈ, ਜੇ ਆਪਾਂ ਪੜ੍ਹਾਈ ਦੇ ਹਿਸਾਬ ਨਾਲ ਚੱਲੀਏ, ਕਿਤਾਬਾਂ ਦੇ ਹਿਸਾਬ ਨਾਲ ਪਸ਼ੂਆਂ ਨੂੰ ਪਾਲੀਏ ਨਾ, ਉਹ ਤਾਂ ਬਹੁਤ ਕੁਝ ਕਹਿੰਦੀਆਂ ਨੇ ਕਿਤਾਬਾਂ। ਹੁਣ ਜਿਹੜੇ ਆਪਾਂ ਬਰਸੀਨ ਤੂੜੀ 'ਚ ਰਲਾ ਕੇ ਪਾਉਂਦੇ ਆ, ਇਹ ਕੋਈ ਆਪਣਾ ਅੱਜ ਨਵਾਂ ਕੰਮ ਤਾਂ ਹੈ ਨਹੀਂ, ਇਹ ਤਾਂ ਆਪਣਾ ਬਾਪ ਦਾਦਿਆਂ ਤੋਂ ਚੱਲਦਾ ਆ ਰਿਹਾ। ਆਪਣੇ ਦਾਦੇ ਵੀ ਬਰਸੀਨ ਤੂੜੀ 'ਚ ਰਲਾ ਕੇ ਪਾਉਂਦੇ ਤੇ ਆਪਾਂ ਵੀ, ਆਪਣੇ ਬਾਪ ਵੀ, ਇਹ ਤਾਂ ਆਪਣਾ ਮੁੱਢ ਤੋਂ ਚੱਲਦਾ ਆ ਰਿਹਾ ਕੰਮ। ਤੂੜੀ ਕੱਖਾਂ 'ਚ ਰਲਾਉਣ ਨਾਲ ਦੇਖੋ, ਆਪਾਂ ਤਾਂ ਇਸ ਚੀਜ਼ ਨੂੰ ਮੰਨਦੇ ਨਹੀਂ ਵੀ ਅੱਡ ਪਾਇਆ ਜਾਵੇ। ਹੁਣ ਜੇ ਅੱਡ ਨਿਰੀ ਬਰਸੀਨ ਪਾਉਂਦੇ ਆ ਤਾਂ ਉਹ ਮੋਕ ਮਾਰਦੀਆਂ ਨੇ, ਤੂੜੀ ਵਿੱਚ ਮਾੜੀ ਮੋਟੀ ਪਾ ਕੇ ਪਸ਼ੂ ਕਰਾਰੇਪਣ ਨਾਲ ਖਾ ਲੈਂਦਾ। ਹੁਣ ਬਰਸੀਨ 'ਚ ਤਾਂ ਨਿਰਾ ਪਾਣੀ ਹੈ, ਹੋਰ ਕੁਝ ਨਹੀਂ ਹੈਗਾ। ਤੇ ਇਹੀ ਹੈ ਵੀ ਬਾਕੀ ਆਪੋ ਆਪਣੇ ਤਜਰਬੇ ਨੇ। ਹੁਣ ਕਿਤਾਬਾਂ ਦੇ ਹਿਸਾਬ ਨਾਲ ਤਾਂ ਸਾਡੀ ਇੱਕ ਮੱਝ ਢਿੱਲੀ ਹੋ ਗਈ ਤੀ, ਢਿੱਲੀ ਹੋ ਗਈ, ਉਹਨੂੰ ਪਹਿਲਾਂ ਤਾਂ ਬੀਪੀ ਡਾਊਨ ਹੋ ਗਿਆ, ਫਿਰ ਉਹਦਾ 106 ਬੁਖਾਰ ਹੋ ਗਿਆ। ਬੁਖਾਰ ਦੇ ਵਿੱਚ ਉਹਦੇ ਬੋਤਲ ਨਹੀਂ ਲੱਗਦੀ, ਮੈਂਸ ਮਰਨ ਦੇ ਕਿਨਾਰੇ ਵੀ ਅੱਜ ਮਰੀ, ਕੱਲ੍ਹ ਮਰੀ। ਡਾਕਟਰ ਕਹਿੰਦਾ ਵੀ ਕਿਤਾਬ ਦੇ ਹਿਸਾਬ ਨਾਲ ਤਾਂ ਮਾਈਫੈਕਸ ਦੀ ਬੋਤਲ ਲੱਗਦੀ ਨਹੀਂ, ਵੀ ਜੇ ਆਪਾਂ ਲਾ ਕੇ ਦੇਖ ਲਈਏ ਵੀ ਦੇਖ ਮੈਂਸ ਊਂ ਵੀ ਮਰੀ ਪਈ ਹੈ। ਹੁਣ ਕਿਤਾਬਾਂ ਦੇ ਹਿਸਾਬ ਨਾਲ ਮਾਈਫੈਕਸ ਦੀ ਬੋਤਲ ਲੱਗਦੀ ਨਹੀਂ, ਜੇ ਆਪਦੇ ਤਜਰਬੇ ਦੇ ਹਿਸਾਬ ਨਾਲ ਬੋਤਲ ਲਾਈਏ ਤਾਂ ਫਿਰ ਉਹ ਮੱਝ ਜਾਨ ਵੀ ਪੈ ਸਕਦੀ ਹੈ, ਠੀਕ ਵੀ। ਮੈਂ ਉਹਨੂੰ ਕਿਹਾ, ਮੈਂ ਲਾ ਦੇ ਯਾਰ, ਕੁਛ ਨਹੀਂ ਹੁੰਦਾ, ਜੇ ਜਾਣਾ ਹੋਇਆ ਵਗ ਜੂਗੀ, ਬਚਣਾ ਹੋਇਆ ਬਚ ਜੂਗੀ। ਉਹਨੇ ਮਾਈਫੈਕਸ ਦੀ ਬੋਤਲ ਜਮੀ ਤੁਪਕਿਆਂ ਨਾਲ ਲਾਤੀ, ਉਹੀ ਮੈਂਸ ਅੱਜ ਵੀ ਆਪਣੇ ਲਵੇ ਉਹ ਸੂਣ ਵਾਲੀ ਖੜ੍ਹੀ ਹੈ ਤੇ ਘੋੜੇ ਵਾਂਗੂ ਹੋ ਗਈ। ਵੀ ਕਿਤਾਬਾਂ ਤਾਂ ਬਹੁਤ ਕੁਛ ਕਹਿੰਦੀਆਂ ਨੇ, ਪ੍ਰੈਕਟੀਕਲ ਬਹੁਤ ਕੁਛ ਕਹਿੰਦਾ ਹੈ। ਜਿਹੜਾ ਤੁਸੀਂ ਪ੍ਰੈਕਟੀਕਲ ਕਰ ਲਓਗੇ, ਉਹ ਕਿਤਾਬਾਂ ਨਹੀਂ ਰਲਦੀਆਂ। ਜਿੱਥੇ ਕਿਤਾਬਾਂ ਰਲ ਜਾਣਗੀਆਂ, ਉੱਥੇ ਪ੍ਰੈਕਟੀਕਲ ਨਹੀਂ ਰਲਦਾ।
ਵੀ ਦੇਖੋ, ਆਪੋ ਆਪਣੇ ਤਜਰਬੇ ਨੇ, ਜੱਟ ਜ਼ਿਮੀਂਦਾਰ ਬੰਦੇ ਆਪਾਂ ਬਰਸੀਨਾ ਮੁੱਢ ਤੋਂ ਪਾਉਂਦੇ ਆ ਰਹੇ ਹਾਂ, ਕਿਉਂਕਿ ਹੁਣ ਸਿਆਲ 'ਚ ਹੋਰ ਕੋਈ ਕੱਖ ਕੰਡਾ ਵੀ ਨਹੀਂ ਆਪਣੇ ਲਈ, ਇੱਕ ਬਰਸੀਨ ਹੀ ਹੈ ਜਿਹੜੀ ਬਾੜ ਤੇ ਬਾੜ ਦਿੰਦੀ ਆਪਾਂ ਨੂੰ, ਹਨਾ, ਹੋਰ ਕੋਈ ਨਹੀਂ। ਹਾਂ, ਜਵੀ ਜੁਵੀ ਮੱਕੀ ਮੁੱਕੀ, ਇਹ ਜਾਨ ਵਾਲਾ ਦਾਣਾ ਆ, ਕੱਖ ਨੇ, ਇਹ ਆਪਾਂ ਅੱਗੇ ਵਰਤ ਸਕਦੇ ਹਾਂ, ਪਾ ਸਕਦੇ ਹਾਂ। ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।